ਵੱਟਾਂ ਸਾਡਾ ਬੈਰ ਪਵਾਇਆ, ਮੁੜ ਜਾ ਚੁੱਪ ਕਰਕੇ, ਵਿੱਚ ਤੀਆਂ ਦੇ ਆਇਆ, ਮੁੜ ਜਾ ਚੁੱਪ ਕਰਕੇ, ਵਿੱਚ ਤੀਆਂ ਦੇ ਆਇਆ, ਮੁੜ ਜਾ ਚੁੱਪ ਕਰਕੇ, ਵਿੱਚ ਤੀਆਂ ਦੇ ਆਇਆ। ਭੋਰਾ ਚੱਜ ਨਾ ਬੇਸ਼ਰਮਾ ਤੈਨੂੰ ਤੀਆਂ ਵਿੱਚ ਲੈਣ ਆ ਗਿਆ। ਭੋਰਾ ਚੱਜ ਨਾ ਬੇਸ਼ਰਮਾ ਤੈਨੂੰ ਤੀਆਂ ਵਿੱਚ ਲੈਣ ਆ ਗਿਆ। ਭੋਰਾ ਚੱਜ ਨਾ ਬੇਸ਼ਰਮ। ਇਹਦੇ ਮਾਰੋ ਨੀ ਕਕਾ ਕੇ ਮੋੜਾ ਜੰਡੇ ਦਾ, ਤੀਆਂ ਵਿੱਚ ਲੈਣ ਆ ਗਿਆ। ਇਹਦੇ ਮਾਰੋ ਨੀ ਕਕਾ ਕੇ ਮੋੜਾ ਜੰਡੇ, ਤੀਆਂ ਵਿੱਚ ਲੈਣ ਆ ਗਿਆ। ਤੀਆਂ ਵਿੱਚ ਲੈਣ ਆ ਗਿਆ। ਇਹਦੇ ਮਾਰੋ। ਜੇ ਕੁੜੀਓ ਤੁਸੀਂ ਗਿੱਧਾ ਨਹੀਂ ਪਾਉਣਾ, ਜੇ ਕੁੜੀਓ ਤੁਸੀਂ ਗਿੱਧਾ ਨਹੀਂ ਪਾਉਣਾ, ਘਰੋਂ ਕਾਸ ਤੋਂ ਆਈਆਂ ਸੂਈਆਂ ਸਾਰਦੀਆਂ, ਨਰਮ ਕਾਲਜੇ ਲਾਈਆਂ ਸੂਈਆਂ ਸਾਰਦੀਆਂ। ਚੱਕ ਲੋ ਹੋ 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 ਹੋ। ਵੇ ਬਾਬਲਾ ਤੇਰੇ ਵੇਹੜੇ ਉੱਡਦੇ ਨਾ ਮੋਰ, ਵੇ ਬਾਬਲਾ ਤੇਰੇ ਵੇਹੜੇ ਉੱਡਦੇ ਨਾ ਮੋਰ, ਵੇ ਬਾਬਲਾ ਤੇਰੇ ਵੇਹੜੇ ਉੱਡਦੇ ਨਾ, ਵੇ ਬਾਬਲਾ ਚੱਕ ਦੋ। ਹੋ, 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 ਹੋ।
ਪੈਂਦੀ ਨੀ ਸਵਾਰ ਕੇ, ਮੈਂ ਤੇਰੀ ਰਹਿ ਗਈ ਬੋਲੀ ਪੈਂਦੀ ਨੀ ਸਵਾਰ ਕੇ, ਮੈਂ ਤੇਰੀ ਜੀ ਰਹਿ ਗਈ ਬੋਲੀ ਪੈਂਦੀ ਨੀ ਸਵਾਰ ਕੇ, ਮੈਂ ਤੇਰੀ ਜੀ। ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ, ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ।
ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ, ਜੋੜੀਆਂ ਹੁਣ ਬਣੀਆਂ। ਅਲੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੇ, ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੇ, ਗਿੱਧਾ ਹਾਰ ਗਿਆ।
ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰੀ ਰਸੋਈ। ਸੱਸ ਮੇਰੀ ਨੇ।
ਅੱਡੀ ਮੇਰੀ ਫਿਰਦੀ ਖਰੂਦ ਪਾਉਣ ਨੂੰ, ਹਲਾਵੇ ਜਾਵੇ ਮਰਦੀ ਮਰਦੀ, ਪਾਣੀ ਪਾਣੀ ਹੋਈ ਜਾਵਾਂ ਮੈਡਮਾ, ਖੜੀ ਨਾ ਹੋਵਾਂ ਡਰਦੀ ਡਰਦੀ। ਗੱਭਰੀ ਨੂੰ ਛੇੜੇ ਨੂੰ ਸੰਗ ਮਾਰਦੀ ਹੈ, ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ।
ਗੁਰੂ ਲੈ ਚੜ ਗਿਆ ਨੀ ਕਰ ਵਾਲੀ ਬਾਰ ਜੋ। ਸੱਸ ਮੇਰੀ ਨੀ ਟੁੱਟੀ ਮੰਜੀ, ਟੁੱਟੀ ਮੰਜੀ ਵਾੜ ਪੁਰਾਣਾ ਪਹਿਲਾਂ ਹੀ ਮੈਂ ਤੇਰੀ।
ਕਿਆ ਬਾਤ ਸਰ।
ਮੈਂ ਮਰ ਗਈ ਵੇ ਚੰਨਣ ਸਿਆਂ, ਮੈਂ ਮਰ ਗਈ ਵੇ ਚੰਨਣ ਸਿਆਂ, ਮੈਂ ਮਰ ਗਈ ਵੇ।
ਕੀ ਬਾਤ ਹੈ, ਕੀ ਬਾਤ ਹੈ।
ਰਾਇਲ ਢੋਡਾ ਚੀਜ਼, ਪਿਓਰ ਦੇਸੀ ਘੀ ਦੀ ਕ੍ਰੀਏਸ਼ਨ ਰੇਲਵੇ ਰੋਡ ਕੋਟਕਪੂਰਾ।
ਮੈਮ ਜੀ, ਅੱਜ ਇੱਥੇ ਪਹੁੰਚੇ ਹੋ ਤੁਸੀਂ ਤੀਆਂ ਦੇ ਤਿਉਹਾਰ ਤੇ, ਕਿੱਦਾਂ ਦਾ ਲੱਗਿਆ?
ਧੰਨਵਾਦ ਤੁਹਾਡਾ ਜਿਹਨੂੰ
ਦੇਖੋ ਜੀ, ਮੈਨੂੰ ਬਹੁਤ ਵਧੀਆ ਲੱਗਿਆ ਤੀਆਂ ਦਾ ਤਿਉਹਾਰ। ਇਹ ਆਪਣਾ ਲੇਡੀਜ਼ ਦਾ ਹੈਗਾ, ਬਹੁਤ ਵਧੀਆ ਤਿਉਹਾਰ ਆ, ਠੀਕ ਹੈ ਜੀ। ਇਹ ਲੋਪ ਹੁੰਦਾ ਜਾਂਦਾ ਸੀ ਤੀਆਂ ਦਾ ਤਿਉਹਾਰ। ਅੱਜ ਤੋਂ ਤਿੰਨ ਸਾਲ ਪਹਿਲਾਂ ਇਹ ਬਹੁਤ ਜ਼ਿਆਦਾ ਮਾਨ ਸਰਕਾਰ ਨੇ ਇੰਨਾ ਵਧੀਆ ਕੀਤਾ ਇਹ ਕਿ ਸਾਰੀਆਂ ਆਪਣੀਆਂ ਧੀਆਂ ਭੈਣਾਂ ਜੋ ਵੀ ਆਰ ਸ਼ਿੰਗਾਰ ਲਾ ਕੇ ਇੱਥੇ ਗਿੱਧਾ ਪਾਉਂਦੀਆਂ, ਬਹੁਤ ਖੁਸ਼ ਹੁੰਦੀਆਂ। ਮੈਨੂੰ ਬਹੁਤ ਵਧੀਆ ਲੱਗਿਆ ਜਦੋਂ ਮੈਂ ਆਈ।
ਔਰ ਫੈਮਿਲੀ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਅਜੇ ਤੱਕ ਨਹੀਂ ਪਹੁੰਚ ਸਕੇ?
ਹਾਂਜੀ।
ਜਿਨ੍ਹਾਂ ਦੇ ਧੀਆਂ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨਹੀਂ ਜੀ, ਆਉਣਾ ਚਾਹੀਦਾ ਉਹਨਾਂ ਨੂੰ। ਇਹ ਤਾਂ ਖੁਸ਼ੀ ਦਾ ਮੌਕਾ ਹੋਣਾ ਚਾਹੀਦਾ ਸਾਰਿਆਂ ਨੂੰ। ਇਹ ਤਾਂ ਬਹੁਤ ਖੁਸ਼ੀ ਮਿਲਦੀ ਹੈ ਜੀ ਇੱਥੇ ਆਪਾਂ ਨੂੰ ਆਣ ਕੇ। ਵੇਖੋ, ਨਿੱਕੀ ਨਿੱਕੀਆਂ ਬੱਚੀਆਂ ਨੇ ਕਿੰਨਾ ਸੋਹਣਾ ਉਹਨਾਂ ਨੇ ਡਾਂਸ ਕੀਤਾ, ਕਿੰਨੇ ਸੋਹਣੇ ਉਹਨਾਂ ਦੇ ਪਹਿਰਾਵੇ ਸੀਗੇ, ਸੱਗੀ ਫੁੱਲ ਪਾਏ ਸੀ, ਮੋਹਰਾਂ ਪਾਈਆਂ ਸੀ। ਆਪਣਾ ਪੁਰਾਣਾ ਵਿਰਸਾ ਸੀ ਇਹ। ਆਪਣੇ ਇਹ ਤਾਂ ਆਪਣਾ ਵਿਰਾਸਤ ਆਪਣਾ ਆਪਾਂ ਨੂੰ ਲਿਆਉਣਾ ਚਾਹੀਦਾ ਅੱਗੇ।
ਤੁਹਾਡੇ ਵੇਲੇ ਤੇ ਇਦਾਂ ਹੁੰਦਾ ਹੀ ਹੈ ਇਸ ਤੋਂ?
ਹਾਂਜੀ ਹਾਂਜੀ ਸਾਡੇ ਹੁੰਦਾ ਜੀ। ਅਸੀਂ ਅੱਜ ਤੋਂ ਪਹਿਲਾਂ ਦਸ ਤਰੀਕ ਨੂੰ ਅਸੀਂ ਕਰਾ ਕੇ ਹਟੇ ਹਾਂ ਜੀ, ਸਾਰੀਆਂ ਭੈਣਾਂ ਆਪਣੀਆਂ ਆਈਆਂ ਸੀ। ਬਹੁਤ ਵਧੀਆ ਲੱਗਿਆ।
ਆ ਸਤਿਕਾਰਯੋਗ ਮੰਮੀ ਜੀ ਅੱਗੇ ਮੇਰੀ ਡਾਇਰੈਕਟਰ ਬਣ ਜਾਂਦੀਆਂ ਮਾਵਾਂ।
Anti Crime and Social Welfare Society, Alliance Club Kotkapura ਅਤੇ ਇਨਰਵੀਲ ਕਲੱਬ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੀਆਂ ਤੀਆਂ ਜਿਹੜੀਆਂ ਧੀਆਂ ਨਾਲ ਇੱਕ ਇਵੈਂਟ ਕਰਨ ਜਾ ਰਿਹਾ ਗਰਲਸ ਸਕੂਲ ਕੋਟਕਪੂਰਾ ਵਿੱਚ।
ਹਾਂ, ਜਦੋਂ ਮਾਂ ਸਾਹਮਣੇ ਹੋਵੇ ਤਾਂ ਮਾਂ ਦਾ ਧਿਆਨ ਹੁੰਦਾ ਕਿ ਅਕੈਡਮੀ ਜਾਂਦੀਆਂ ਨੇ ਤੇ ਇਹ ਬੱਚਿਆਂ ਨੂੰ ਕਿਆ ਹੁੰਦਾ ਹੈਗਾ। ਇਸ ਏਰੀਏ ਦੇ ਵਿੱਚ ਹੀ ਮੈਂ ਦੇਖਿਆ, ਜਦੋਂ ਇਸੇ ਸਕੂਲ ਦੀਆਂ ਬੱਚੀਆਂ ਪਰਫਾਰਮ ਕਰ ਰਹੀਆਂ ਸੀ ਤਾਂ ਥੱਲੋਂ ਟੀਚਰ
ਹਰ ਸਾਲ ਇਹ ਸਿਰਫ ਨੌਜਵਾਨਾਂ ਨੂੰ ਇੱਕ ਵੱਡਾ ਪਲੇਟਫਾਰਮ ਦੇਣ ਦੇ ਲਈ ਉਪਰਾਲਾ ਕੀਤਾ ਜਾਂਦਾ ਹੈ। ਸੋ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਸ ਤਰ੍ਹਾਂ ਇਹ ਸਾਰੇ ਵੀਰ ਰਲ ਮਿਲ ਕੇ ਸਾਡੀਆਂ ਧੀਆਂ ਨੂੰ ਇੱਕ ਉੱਚੇ ਪਲੇਟਫਾਰਮ ਤੇ ਲੈ ਕੇ ਜਾਣ ਲਈ ਆਪਣੇ ਯਤਨ ਕਰਦੇ ਆ।
ਡਾਇਰੈਕਸ਼ਨ ਲਿਖੀ ਜਾ ਰਹੀ ਸੀ ਥੱਲੇ। ਹਾਂ ਵੀ ਕਿਸੇ ਨੂੰ ਪਤਾ ਨਹੀਂ ਡਾਇਰੈਕਟਰ ਸਾਹਮਣੇ ਖੜਾ ਹੈਗਾ। ਸੋ ਮਾਵਾਂ ਜਿਉਂਦੀਆਂ ਰਹਿਣ, ਗਾਉਂਦੀਆਂ ਰਹਿਣ, ਨੱਚਦੀਆਂ ਰਹਿਣ।
ਸੋ ਕੋਸ਼ਿਸ਼ ਇਹੀ ਰਹੇਗੀ ਕਿ ਅਸੀਂ ਆਪਣੀਆਂ ਧੀਆਂ ਨੂੰ ਹਮੇਸ਼ਾ ਹੀ ਸਤਿਕਾਰ ਦਈਏ ਔਰ ਜਿਹੜੀਆਂ ਤੀਆਂ ਦਾ ਤਿਉਹਾਰ ਹੈ, ਸਾਡੇ ਸ- ਅ, ਪੰਜਾਬ ਦਾ ਇੱਕ ਨਿਵੇਕਲਾ ਤਿਉਹਾਰ ਹੈ, ਜਿਹਦੇ ਨਾਲ ਅਸੀਂ ਬੱਚਿਆਂ ਨੂੰ ਸੁਨੇਹਾ ਦਿੰਦੇ ਆ ਕਿ ਆਓ ਰਲ ਮਿਲ ਕੇ ਖੁਸ਼ੀਆਂ ਸਾਂਝੀਆਂ ਕਰੀਏ ਔਰ ਇੱਕ ਖੁਸ਼ਹਾਲ ਪੰਜਾਬ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਈਏ।
Thank you so much ਸਾਡੇ ਜਵਾਨ। ਬੱਚਿਆਂ ਨੂੰ ਪਤਾ ਹੋਵੇ ਕਿ ਰਾਸ਼ਟਰਪਤੀ ਕੋਟਕਪੂਰੇ ਦੇ ਨੇੜੇ ਕਿਹੜੇ ਰਹੇ ਆ? ਕੋਈ ਦੱਸ ਸਕਦਾ ਵੀ ਕਿਹੜੀ ਫੇਰ ਇੰਡੀਆ ਦੇ ਰਾਸ਼ਟਰਪਤੀ ਜਿਹੜੇ ਕੋਟਕਪੂਰੇ ਨੇੜੇ ਸੀ ਜਾਣਕਾਰੀ ਕੋਈ ਦੱਸ ਸਕਦਾ ਹੋਵੇ? ਹਾਂਜੀ, ਦੱਸੋ।
ਕੋਟਕਪੂਰਾ ਦੇ ਨਾਲ ਇੱਕ ਟੀਚਰ ਵੀ ਸੀਗੇ ਤੇ ਨਾਲ ਹੁਣ ਮੰਚ ਸੰਚਾਲਕ ਦਾ ਵੀ ਜਿਹੜਾ ਹੈਗਾ ਭੂਮਿਕਾ ਨਿਭਾ ਰਹੇ ਹੋ, ਅਦਾ ਕਰ ਰਹੇ ਹੋ। ਤੇ ਅੱਜ ਤੀਆਂ ਦੇ ਮੇਲੇ ਤੇ ਤੁਸੀਂ ਪਹੁੰਚੇ ਹੋ ਕੋਟਕਪੂਰਾ ਕੰਨਿਆ ਸਕੂਲ ਵਿਖੇ, ਕੀ ਕਹਿਣਾ ਤੁਹਾਡਾ ਜੀ?
ਜ਼ਿਲ੍ਹਾ ਫਰੀਦਕੋਟ ਦੇ ਵਿੱਚ ਸਭ ਤੋਂ ਵੱਡਾ ਮੇਲਾ ਤੀਜ ਤੀਆਂ ਧੀਆਂ ਨਾਲ।
Anti Crime Social and Welfare Association, Inner Wheel Club ਔਰ ਅਲਾਇੰਸ ਕਲੱਬ ਸਿਟੀ ਕੋਟਕਪੂਰਾ ਦੇ ਸਹਿਯੋਗ ਦੇ ਨਾਲ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਰਲਜ਼ ਵਿਖੇ ਬਹੁਤ ਵਿਸ਼ਾਲ ਮੇਲਾ ਕਰਵਾਇਆ ਗਿਆ, ਜਿਸ ਦੇ ਵਿੱਚ ਸਾਰੀਆਂ ਰਾਜਨੀਤਿਕ ਪਾਰਟੀਆਂ ਪਹੁੰਚੀਆਂ, ਸਮਾਜ ਸੇਵੀ ਸੰਸਥਾਵਾਂ ਪਹੁੰਚੀਆਂ ਔਰ ਲਗਭਗ ਇਸ ਮੇਲੇ ਦੇ ਵਿੱਚ ਪੰਜਾਹ ਕੁ ਬੱਚੇ ਅਜਿਹੇ ਸੀ ਜਿਹੜੇ ਨੈਸ਼ਨਲ ਲੈਵਲ ਤੇ ਸਨਮਾਨਿਤ ਹੋ ਚੁੱਕੇ ਆ, ਪੰਜਾਬ ਲੈਵਲ ਤੇ ਸਨਮਾਨਿਤ ਹੋ ਚੁੱਕੇ ਆ। ਬਾਖੂਬੀ ਬੱਚਿਆਂ ਦੀਆਂ ਕਲਾਕਾਰੀਆਂ ਬਹੁਤ ਵਧੀਆ ਸੀ। ਹਰ ਇੱਕ ਬੱਚੀ ਨੇ ਹਰ ਇੱਕ ਦਾ ਮਨ ਟੋਹਿਆ ਔਰ ਇੱਥੋਂ ਤੱਕ ਕਿ ਡੇਢ ਸਾਲ ਦੀ ਬੱਚੀ ਵੀ ਸਨਮਾਨਿਤ ਹੋਈ ਹੈ, ਜਿਸ ਦੇ ਪਿਤਾ ਜੀ ਦੁਨੀਆ ਤੋਂ ਜਾ ਚੁੱਕੇ ਸੀ। ਆਪਦੇ ਪਿਤਾ ਜੀ ਦੇ ਜਾਣ ਤੋਂ ਬਾਅਦ ਅੱਜ ਉਹ ਤੀਆਂ ਦੇ ਮੇਲੇ ਤੇ ਪਹੁੰਚੀ ਹੈ। ਸੋ ਮੈਂ ਧੰਨਵਾਦ ਕਰਦਾ ਹਾਂ ਸਾਰਿਆਂ ਦਾ ਜਿਨ੍ਹਾਂ ਨੇ ਅੱਜ ਮੇਲੇ 'ਚ ਸਹਿਯੋਗ ਦਿੱਤਾ, ਖਾਸ ਤੌਰ ਤੇ ਬਲਜਿੰਦਰ ਬੱਲੀ ਜੀ, ਜਿਨ੍ਹਾਂ ਨੇ ਕੇਵਲ ਦੋ ਦਿਨ ਦੇ ਵਿੱਚ ਹੀ ਇਹ ਪ੍ਰੋਗਰਾਮ ਉਲੀਕਿਆ ਹੈਗਾ। ਸੋ ਸਾਰੀਆਂ ਧੀਆਂ ਵਧਾਈ ਦਾ ਪਾਤਰ ਨੇ, ਜਿਨ੍ਹਾਂ ਨੇ ਕਿ ਸਾਨੂੰ ਇਹ ਹੌਸਲਾ ਦਿੱਤਾ ਔਰ ਇਹ ਰੌਣਕ ਲਗਾਈ।
ਹਾਂਜੀ ਬਲਜਿੰਦਰ ਜੀ, ਅੱਜ ਤੀਆਂ ਦਾ ਮੇਲਾ ਲਾਇਆ ਸੀ ਸਰਕਾਰੀ ਸਕੂਲ ਕੰਨਿਆ ਕੋਟਕਪੂਰਾ ਵਿਖੇ, ਕੀ ਕਹਿਣਾ ਤੁਹਾਡਾ?
ਇਹ ਮੇਲਾ ਮੈਂ ਨਹੀਂ ਲਾਇਆ ਜੀ, ਇਹ ਮੇਲਾ ਬੱਚਿਆਂ ਨੇ ਲਵਾਇਆ ਹੈ। ਇਹ ਬੱਚਿਆਂ ਦੀ ਮਤਲਬ ਕਿ ਮੇਲਾ ਉਹਨਾਂ ਦੀ ਖੁਸ਼ੀ ਵਾਸਤੇ ਲਾਇਆ ਜਾਂਦਾ ਹੈ। ਤੇ ਅੱਗੇ ਅ- ਅਸੀਂ ਅਪੀਲ ਕਰਦੇ ਹਾਂ ਕੋਈ ਸ਼ਹਿਰ ਵਾਸੀਆਂ ਨੂੰ ਕਿ ਵੀ ਇਸ ਮੇਲੇ ਦੇ ਵੱਧ ਤੋਂ ਵੱਧ ਚੜ੍ਹ ਕੇ ਆਇਆ ਕਰੋ। ਸੱਭਿਆਚਾਰਕ ਨਾਲ ਜੁੜਿਆ ਉਹੀ ਪ੍ਰੋਗਰਾਮ ਹੁੰਦਾ ਤੇ ਹੋਰ ਕੋਈ ਫਾਲਤੂ ਨਹੀਂ ਹੁੰਦਾ ਜੀ।
ਕੀ ਸਹਿਯੋਗ ਰਿਹਾ ਇਸ ਮੇਲੇ ਵਿੱਚ ਜਿਹੜਾ ਹੈਗਾ ਕਿਤੇ?
ਮੇਲੇ 'ਚ ਸਹਿਯੋਗ ਜਿਵੇਂ ਕਟਾਰੇ ਸਾਹਿਬ ਨੇ ਅ, ਮੰਚ ਸੰਚਾਲਕ ਸੀਗੇ ਤੇ ਅਮਰਨਾਥ ਸ਼ਰਮਾ ਜੀ ਦਾ ਮਤਲਬ ਕਿ ਬਹੁਤ ਸਹਿਯੋਗ ਰਿਹਾ। ਲੱਡੂ ਗੋਪਾਲ ਜੀ ਨੂੰ ਇੱਥੇ ਲੈ ਕੇ ਆਏ ਆ ਤੇ ਸ਼ਹਿਰ ਵਾਸੀਆਂ ਦਾ ਮਤਲਬ ਕਿ ਬਹੁਤ ਵਧੀਆ ਧੰਨਵਾਦ ਕੀਤਾ, welcome ਕੀਤਾ ਕਟਾਰੇ ਨੇ। ਤਕਰੀਬਨ ਜਿੰਨੇ ਵੀ ਅ, ਮੋਹਤਬਰ ਬੰਦੇ ਇੱਥੇ ਆਏ ਆ, ਭੈਣ ਭਰਾ ਆਏ ਆ, ਸਾਰੇ ਖੁਸ਼ ਹੋ ਕੇ ਗਏ ਆ ਤੇ ਸਾਰਿਆਂ ਨੇ ਇੰਜੋਏ ਕਰਕੇ ਗਏ ਆ।
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਲੜਕੀਆਂ ਵਾਲੇ ਚ ਤੁਸੀਂ ਦੇਖਿਆ ਵੀ ਤੀਆਂ ਨਹੀਂ ਧੀਆਂ ਦਾ ਮੇਲਾ ਲੱਗਿਆ ਹੈਗਾ। ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸਾਡੀਆਂ ਬੱਚੀਆਂ ਹੈਗੀਆਂ, ਜਿਵੇਂ ਤੁਸੀਂ ਦੇਖਦੇ ਹੋਗੇ ਤੀਆਂ ਦੇ ਵਿੱਚ ਜਿਹੜਾ ਹੈਗਾ ਅਲੱਗ-ਅਲੱਗ ਪੈਲਸਾਂ ਦੇ ਵਿੱਚ ਤੀਆਂ ਲੱਗਦੀਆਂ ਹੈਗੀਆਂ, ਉੱਥੇ ਹੀ ਹਰ ਸਾਲ ਦੀ ਤਰ੍ਹਾਂ ਜਿਹੜਾ ਹੈਗਾ ਸਰਕਾਰੀ ਸਕੂਲ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਜਿਹੜੇ ਇੱਥੇ ਤੀਆਂ ਲੱਗਦੀਆਂ ਹੈਗੀਆਂ। ਤੀਆਂ ਨਹੀਂ ਅੱਜ ਐਰਕੀ ਕਿਉਂਕਿ ਸਾਉਣ ਦਾ ਮਹੀਨਾ ਲੰਘ ਚੁੱਕਿਆ ਆਲਰੇਡੀ, ਜਿਹੜਾ ਹੈਗਾ ਧੀਆਂ ਦਾ ਮੇਲਾ ਇੱਥੇ ਲੱਗਿਆ ਹੈਗਾ। ਵੱਡੀ ਗਿਣਤੀ ਦੇ ਵਿੱਚ ਸਾਡੀਆਂ ਬੱਚੀਆਂ ਨੇ ਇਸ ਮੇਲੇ ਦੇ ਵਿੱਚ ਸ਼ਿਰਕਤ ਕੀਤੀ ਤੇ ਇੰਜੋਏ ਕੀਤਾ। ਸਮੇਂ ਨੂੰ ਬੜਾ ਹੀ ਕੀਮਤੀ ਹੁੰਦਾ, ਪਰ ਉਹ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਵੱਡੇ ਮ- ਵੱਡੀਆਂ ਮਾਨਯੋਗ ਸ਼ਖਸੀਅਤਾਂ ਵੀ ਇੱਥੇ ਪਹੁੰਚੀਆਂ ਹੈਗੀਆਂ। ਕਿਹਦਾ ਕਿਹਦਾ ਮੈਂ ਨਾਮ ਲਵਾਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਪਹੁੰਚੇ। ਇਸੇ ਤਰ੍ਹਾਂ ਹੀ ਤੁਹਾਡਾ ਪਿਆਰ ਸਾਨੂੰ ਮਿਲਦਾ ਰਹੇ ਤੇ ਆਓ ਅਗਲੇ ਸਾਲ ਵੀ ਇਸ ਤਰ੍ਹਾਂ ਹੀ ਮੇਲੇ ਕਰਾਉਂਦੇ ਰਹੀਏ।
ਸਨਮਾਨਿਤ ਕਰਾ ਦਈਏ।
ਮੈਂ ਅੱਜ ਜੋ ਕੋਟਕਪੂਰੇ ਮਤਲਬ ਕਿ ਲੱਗੀਆਂ ਨੇ, ਬਹੁਤ ਮਾਣ ਮਹਿਸੂਸ ਕਰ ਰਹੀ ਹਾਂ, ਕਿਉਂਕਿ ਸਾਡੇ ਵੀਰ ਜੀ ਬੱਲੀ ਜੀ ਤੇ ਹੋਰ ਸਾਰੇ ਜਿੰਨੇ ਮਤਲਬ ਕਿ ਮੈਂ ਕਮੇਟੀ ਮੈਂਬਰ ਨੇ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਅਰਵਿੰਦਰ ਕਟੀਆ ਜੀ, ਸੈਕਟਰੀ ਸ਼੍ਰੀ
ਇਹ ਸਾਡਾ ਪੁਰਾਣਾ ਸੱਭਿਆਚਾਰ ਹੈ ਤੇ ਇਹ ਸਾਡਾ ਜਿਹੜਾ ਪੁਰਾਣਾ ਸੱਭਿਆਚਾਰ ਹੈ, ਇਹ ਮਤਲਬ ਕਿ ਅ, ਗੁਆਚਦਾ ਜਾ ਰਿਹਾ ਸੀ, ਪਰ ਸਾਡੀਆਂ ਪੰਜਾਬਣਾਂ ਨੇ, ਸਾਡੀਆਂ ਪੰਜਾਬੀ ਮੁਟਿਆਰਾਂ ਨੇ ਇਸ ਨੂੰ ਸਾਂਭ ਲਿਆ ਹੈ। ਤੇ ਮੈਂ ਇੱਕ ਇਹ ਵੀ ਜ਼ਰੂਰ ਕਹੂੰਗੀ ਕਿ ਜਿਹੜਾ ਇਹ ਤੀਆਂ ਦਾ ਤਿਉਹਾਰ ਹੈ, ਇਹ ਧੀਆਂ ਦਾ ਤਿਉਹਾਰ ਆ। ਤਾਂ ਮਤਲਬ ਕਿ ਜਿਸ ਤਰ੍ਹਾਂ ਹੁਣ ਅਸੀਂ ਇੱਥੇ ਦੇਖ ਰਹੇ ਹਾਂ, ਸਾਡੇ ਵੇਲੇ ਪੁਰਾਤਨ ਤੀਆਂ ਹੋਇਆ ਕਰਦੀਆਂ ਸੀਗੀਆਂ, ਖੁੱਲੇ ਪਿੜਾਂ ਦੇ ਵਿੱਚ ਅਸੀਂ ਨੱਚਦੀਆਂ ਗਾਉਂਦੀਆਂ ਸੀ।
ਕੇਵਲ ਇੱਕ ਮਿੰਟ ਵਾਸਤੇ ਆਪਦਾ ਵਧਾਈ ਸੰਦੇਸ਼ ਦੇਣਗੇ ਇੰਦਰਜੀਤ ਸਿੰਘ ਜੀ ਬੱਬੂ ਪੋਤਰੇ ਡਾਕਟਰ ਸਾਡੇ ਕੋਲ ਜੈ ਸਿੰਘ ਜੀ ਰਾਸ਼ਟਰਪਤੀ।
ਤੇ ਅੱਜ ਜਿਵੇਂ ਅਸੀਂ ਇੱਥੇ ਦੇਖ ਰਹੇ ਹਾਂ, ਬੱਚੀਆਂ ਆਪਣੇ ਫਨ ਦਾ ਮੁਜ਼ਾਹਰਾ ਕਰ ਰਹੀਆਂ ਏ, ਬਹੁਤ ਵਧੀਆ ਮਤਲਬ ਕਿ ਲੱਗ ਰਿਹਾ ਹੈ। ਤੇ ਜੇ ਅਗਰ ਮਤਲਬ ਕਿ ਜੇ ਅਸੀਂ ਇਹਨਾਂ ਗੀਤਾਂ ਤੋਂ, ਮਤਲਬ ਕਿ ਸਾਊਂਡ ਤੋਂ ਬਿਨਾਂ ਅਸੀਂ ਬੋਲੀਆਂ ਗਿੱਧਾ ਪਾ ਕੇ, ਬੱਚੇ ਸਾਡੇ ਬੋਲੀਆਂ ਪਾਉਣ, ਗਿੱਧਾ ਪਾਉਣ, ਉਹ ਇਸ ਤੋਂ ਵੀ ਬਹੁਤ ਵਧੀਆ ਲੱਗੇਗਾ।
ਸਾਰੀਆਂ ਇੱਥੇ ਬੈਠੀਆਂ ਛੋਟੇ ਛੋਟੇ ਬੱਚੇ
ਕਿਉਂਕਿ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਇਹ ਜਿਹੜੀਆਂ ਤੀਆਂ ਨੇ, ਇਹ ਸਾਡਾ ਪੁਰਾਤਨ ਵਿਰਸਾ ਹੈ।
ਔਰ ਭੈਣਾਂ, ਉਹਨਾਂ ਨੂੰ ਮੈਂ
ਤਾਂ ਅੱਜ ਇਹ ਸਟੇਜੀ ਤੀਆਂ ਜਿਹੜੀਆਂ, ਮਤਲਬ ਕਿ ਚਲੋ ਬੱਚਿਆਂ ਨੂੰ ਅਸੀਂ ਇੱਧਰਲੇ ਪਾਸੇ ਲਾ ਤਾਂ ਰਹੇ ਹਾਂ, ਪਰ ਮੈਂ ਇੱਕ ਗੁਜ਼ਾਰਿਸ਼ ਕਰਦੀ ਹਾਂ, ਇੱਕ ਬੇਨਤੀ ਕਰਦੀ ਹਾਂ ਕਿ ਜਿਹੜੀਆਂ ਪੁਰਾਣੀਆਂ ਤੀਆਂ ਸੀਗੀਆਂ, ਬੱਚੇ ਆਪਣੇ ਆਪ ਬੋਲੀਆਂ ਪਾ ਕੇ, ਕੋਈ ਸੱਸ ਤੇ ਬੋਲੀ ਪਾਉਂਦੀ ਆ, ਕੋਈ ਸਹੁਰੇ ਤੇ ਬੋਲੀ ਪਾਉਂਦੀ ਆ, ਰਿਸ਼ਤਿਆਂ ਤੇ ਬੋਲੀਆਂ ਪਾਉਂਦੀਆਂ, ਕਈਆਂ ਰਿਸ਼ਤਿਆਂ ਵਿੱਚ ਸਾਡੀ ਕੜਵਾਹਟ ਹੈ, ਤਾਂ ਉਹ ਵੀ ਆਪਣੀ ਤੀਆਂ ਦੇ ਵਿੱਚ ਲੜਕੀਆਂ ਉਜਾਗਰ ਕਰਦੀਆਂ, ਆਪਣੇ ਬਾਪ ਦੇ ਪਿੰਡ ਨੂੰ ਸਲਾਉਂਦੀਆਂ ਐ, ਕਹਿੰਦੀਆਂ ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਮੇਰਾ ਸਤਿ ਸ਼੍ਰੀ ਅਕਾਲ ਕਬੂਲ ਕਰਨ। ਖਾਸ ਤੌਰ ਤੇ ਮੈਂ ਬਿੱਟਾ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਜੋ ਇੱਥੇ ਆ ਕੇ ਮੈਨੂੰ ਇੱਥੇ ਦੀਵਾਨ ਤਿਆਰ ਕੀਤਾ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦੀ ਪੂਰੀ ਟੀਮ ਨੂੰ, ਜਿਨ੍ਹਾਂ ਨੇ ਪ੍ਰੋਗਰਾਮ ਤਿਆਰ ਕੀਤਾ। ਔਰ ਇਹ ਪ੍ਰੋਗਰਾਮ ਵੀ ਮੇਲਾ ਧੀਆਂ ਦਾ,
ਕਿਤੇ ਆਪਦੇ ਪਿੰਡ ਦੇ ਬਾਵਲ ਦੇ ਪਿੰਡ ਦੇ ਵਰੋਟੇ ਦੀ ਸੁੱਖ ਮੰਗਦੀਆਂ ਕਿ ਵਸੇ ਸੁੱਖੀ ਵਸੇ ਤੇਰਾ ਬਾਵਲਾ ਖੇੜਾ।
ਇਹ ਮੇਲਾ ਤੀਆਂ ਦਾ ਨਹੀਂ ਹੋਣਾ ਚਾਹੀਦਾ, ਮੇਲਾ ਧੀਆਂ ਦਾ ਹੋਣਾ ਚਾਹੀਦਾ।
ਮਤਲਬ ਕਿ ਇਹ ਜੀਆਂ ਤੀਆਂ ਜਿਹੜੀਆਂ ਨਾ, ਧੀਆਂ ਆਪਣੇ ਪਿੰਡ ਦੀ, ਆਪਣੇ ਮਾਪਿਆਂ ਦੇ ਖੇੜੇ ਦੀ ਸੁੱਖ ਮੰਗਦੀਆਂ, ਆਪਣੇ ਭਰਾਵਾਂ ਦੀ ਸੁੱਖ ਮੰਗਦੀਆਂ।
ਔਰ ਇੱਥੇ ਮੈਂ ਸਾਰੀਆਂ ਧੀਆਂ ਨੂੰ ਇੱਕ ਗੱਲ ਜ਼ਰੂਰ ਕਹਾਂਗਾ
ਤਾਂ ਇਹ ਅਸੀਂ ਮਤਲਬ ਕਿ ਮੋੜ ਕੇ ਮੁੜ ਕੇ ਆ ਗਏ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਤੀਆਂ ਤੂਈਆਂ ਲੱਗਣੀਆਂ ਬਿਲਕੁਲ ਖਤਮ ਹੋ ਗਈਆਂ ਸੀ।
ਕਿ ਜਿੰਨੇ ਵੀ ਸਾਡੇ ਬੱਚੇ ਨੇ, ਉਹ ਪੜ੍ਹਨ ਲਿਖਣ ਔਰ ਆਪਣੇ ਮਾਂ ਪਿਓ ਦਾ ਤੇ ਦੇਸ਼ ਦਾ ਨਾਮ ਉੱਚਾ ਕਰਨ।
ਤਾਂ ਮੈਂ ਆਪਣੇ ਪਿੰਡ ਸੰਨ ਪੰਦਰਾਂ ਤੋਂ ਤੀਆਂ ਕਰਾ ਰਹੀ ਹਾਂ ਤੇ ਸਾਡੀਆਂ ਪੁਰਾਤਨ ਤੀਆਂ ਹੁੰਦੀਆਂ, ਅਸੀਂ ਪੰਦਰਾਂ ਦਿਨ ਤੀਆਂ ਇੱਕ ਬੋਹੜ ਦੇ ਥੱਲੇ ਪੰਦਰਾਂ ਦਿਨ ਤੀਆਂ ਲਾਉਣੀਆਂ ਤੇ ਪੰਦਰਾਂ ਦੇ ਪੰਦਰਾਂ ਦਿਨ ਹੀ ਮੇਰੇ ਪਿੰਡ ਦੀਆਂ ਲੜਕੀਆਂ, ਨੋਹਾਂ, ਧੀਆਂ ਸਾਰੀਆਂ ਉੱਥੇ ਜਾ ਕੇ ਆਪਣਾ ਇੰਜੋਏ ਕਰਦੀਆਂ ਹੈਗੀਆਂ, ਬੋਲੀਆਂ ਪਾਉਂਦੀਆਂ, ਨੱਚਦੀਆਂ, ਗਿੱਧਾ ਪਾਉਂਦੀਆਂ।
ਔਰ ਇੱਕ ਲੱਗਦਾ ਹੀ ਨਹੀਂ ਹੈ ਕਿ ਧੀਆਂ ਜਿਹੜੀਆਂ ਹੁੰਦੀਆਂ, ਉਹ ਬਾਪ ਦੀਆਂ ਪਿਆਰੀਆਂ ਬਹੁਤ ਹੁੰਦੀਆਂ ਔਰ ਮਾਂ ਪਿਓ ਦਾ ਵੀ ਨਾਮ ਉੱਚਾ ਕਰਦੀਆਂ। ਉਹਨਾਂ ਧੀਆਂ ਨੂੰ ਮੈਂ ਆਸ਼ੀਰਵਾਦ ਵੀ ਦਿੰਦਾ, ਪਿਆਰ ਵੀ ਦਿੰਦਾ ਕਿ ਅੱਗੇ ਜਾ ਜਾ ਕੇ ਹੋਰ ਅੱਗੇ ਪੜ੍ਹ ਲਿਖ ਕੇ ਆਪਣੇ ਮਾਂ ਪਿਓ ਦਾ ਨਾਮ ਤੇ ਹਿੰਦੁਸਤਾਨ ਤੋਂ ਪੰਜਾਬ ਦਾ ਨਾਮ ਉੱਚਾ ਕਰਨ।
ਤਾਂ ਅਸੀਂ ਮਤਲਬ ਕਿ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜੀਆਂ ਸਾਡੀਆਂ ਪੁਰਾਤਨ ਤੀਆਂ ਸੀ, ਅਸੀਂ ਉਹਨਾਂ ਦੇ ਵਿੱਚ ਆ ਜਾਈਏ। ਹੁਣ ਵੈਸੇ ਤਾਂ ਬੜੀ ਖੁਸ਼ੀ ਹੋਈ ਆ ਕਿ ਹਰ ਪਿੰਡ ਤੀਆਂ ਲੱਗੀਆਂ, ਹਰ ਪਿੰਡ, ਕੋਈ ਪਿੰਡ ਰਿਹਾ ਹੋਏਗਾ ਜਿੱਥੇ ਤੀਆਂ ਨਹੀਂ ਲੱਗੀਆਂ ਹੋਣਗੀਆਂ।
ਇਹਦੇ ਨਾਲ ਹੀ ਬਾਕੀ ਥੋੜੀ ਗੱਡੀ ਦਾ ਧੰਨਵਾਦ ਪ੍ਰੋਗਰਾਮ ਦੇ ਹੋਰ ਕਰਨੇ ਹੈਗੇ ਨੇ, ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ
ਤਾਂ ਇਹ ਕੁੜੀਆਂ ਦਾ ਜਿਹੜਾ ਤਿਉਹਾਰ ਆ, ਕੁੜੀਆਂ ਖੁਸ਼ੀ ਜ਼ਾਹਰ ਕਰਦੀਆਂ। ਤਾਂ ਮੈਨੂੰ ਬਹੁਤ ਮੈਂ ਮਾਣ ਮਹਿਸੂਸ ਕਰ ਰਹੀ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਜਿਹੜਾ ਸਾਡਾ ਇਹ ਪੁਰਾਣਾ ਵਿਰਸਾ ਸੀ ਤੀਆਂ ਦਾ, ਇਹ ਮੁੜ ਉਜਾਗਰ ਹੋਇਆ ਤੇ ਸਾਡੀਆਂ ਪੰਜਾਬਣ ਮੁਟਿਆਰਾਂ ਨੇ ਇਸ ਨੂੰ ਦੁਬਾਰਾ ਜਿਉਂਦਾ ਕੀਤਾ।
ਤੇ ਖਾਸ ਕਰ ਬਿੱਟੂ ਜੀ ਦਾ ਵੀ ਕਿ ਮੈਨੂੰ ਇੰਨਾ ਵਧੀਆ ਪ੍ਰੋਗਰਾਮ ਤੇ ਆਉਣ ਦਾ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ ਜੀ ਆਪਣਾ ਸਨਮਾਨ ਸਿੰਘ। ਜੈਸਮੀਨ ਬੱਚੀ,
ਤੇ ਸਾਡੇ ਜਿਹੜੀ ਨਵੀਂ ਜਨਰੇਸ਼ਨ ਆ, ਸਾਡੀਆਂ ਨਵੀਆਂ ਬੱਚੀਆਂ ਐ, ਉਹਨਾਂ ਨੂੰ ਅਸੀਂ ਇਸ ਤਰ੍ਹਾਂ ਜਿਸ ਤਰ੍ਹਾਂ ਹੁਣ ਬੱਚੇ ਇੱਥੇ ਨੱਚ ਰਹੇ ਆ, ਉਹ ਆਪਣੀ ਕਲਾ ਦਾ ਮਤਲਬ ਕਿ ਕਲਾ ਜ਼ਾਹਰ ਕਰ ਰਹੇ ਆ, ਕਿਉਂਕਿ ਟੈਲੈਂਟ ਬਹੁਤ ਪਿਆ ਬੱਚਿਆਂ 'ਚ, ਉਸ ਨੂੰ ਉਜਾਗਰ ਕਰਨ ਦੀ ਲੋੜ ਹੈ।
ਜੈਸਮੀਨ ਬੱਚੀ। ਇਸ ਤੋਂ ਬਾਅਦ ਸ਼ਨਾਇਆ ਬੱਚੀ, ਅਹ ਪਹਿਲੇ ਜੈਸਮੀਨ ਆਵੇਗੀ, ਜੈਸਮੀਨ।
ਬਹੁਤ।